ਵਾਹਿਗੁਰੂ ਜੀ ਵਾਹਿ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ। ਇਹ ਗਾਂ ਸਾਹਮਣੇ ਨਜ਼ਰ ਆਉਂਦੀ ਹੈ ਕਿ ਰਿਪੀਟਰ ਦੀ ਨਹੀਂ ਵੀਡੀਓ ਹੈਗੀ, ਮਤਲਬ ਗਾਲੀ ਕਰਦੀ ਪਈ ਆ ਤੇ ਬਿਮਾਰ ਹੀ ਕੋਈ ਹਫਤੇ ਤੋਂ ਹੀ ਇਹ ਗਾਂ ਬਿਮਾਰ ਚੱਲਦੀ ਚੱਲਦੀ ਆ ਰਹੀ। ਕਹਿਣ ਦਾ ਮਤਲਬ ਕਿ ਇੱਕ ਰੁਕਾਵਟ ਪੇਟ ਦੇ ਵਿੱਚ ਹੋ ਗਈ ਸੀ ਇਹਦਾ, ਆਪਣਾ ਲਿਵਰ ਲੁਵਰ ਬਿਲਕੁਲ ਕੰਮ ਨਹੀਂ ਸੀ ਕਰਨ ਡਿਆ ਤੇ ਰੂਮਨ ਦੀ ਪੀਐਚ ਵਗੈਰਾ ਇਹਦੀ ਗਈ ਸੀ ਵੱਧ। ਤੇ ਟੈਸਟ ਚਲੋ ਕੀਤਾ ਆਣ ਕੇ, ਪਰ ਇੱਕ ਬੰਨ ਦਾ ਇਲਾਜ ਹੋ ਰਿਹਾ ਸੀ ਹਫਤੇ ਤੋਂ ਹੀ, ਮਤਲਬ ਬੰਨ, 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 ਚਲੋ ਪੇਟ ਰੁਕਿਆ ਵਾ। ਗੋਹਾ ਵੀ ਕੀ ਕਰਨਾ ਜਦੋਂ ਪੱਠੇ ਬਿਲਕੁਲ ਨਹੀਂ ਖਾਂਦੀ ਰਹੀ ਇਹ, ਮਾਸਾ ਜਿੰਨੇ ਵੀ ਨਹੀਂ ਸੀ ਖਾਂਦੀ, ਪੱਠੇ ਥੋੜ੍ਹੇ ਬਹੁਤੇ ਵੀ ਨਹੀਂ ਸੀ ਖਾਂਦੀ। ਪਰ ਇਹ ਆ ਕਿ ਚਲੋ ਆਪਣੇ ਦਵਾਈ ਦਵੂਈ ਕਾਫੀ ਦਿੱਤੀ ਹਫਤੇ ਤੋਂ ਇਹਨਾਂ ਨੇ, ਹੈ ਨਾ, ਆਪਣਾ ਚਾਰਾ ਕੀਤਾ, ਜੋ ਵੀ ਖਾਣ ਪੀਣ ਵਾਲੀ ਦੇਸੀ ਦਵਾਈ ਵੀ ਦਿੱਤੀ ਤੇ ਆਪਣੇ ਡਾਕਟਰ ਵੀਰ ਭਰਾ ਵੀ ਦੋ ਤਿੰਨ ਲੱਗੇ ਰਹੇ ਸੀ ਇਹਨੂੰ। ਬਾਕੀ ਇਹ ਆ ਕਿ ਆਏ ਦੱਸਿਆ ਸਾਨੂੰ, ਹੈ ਨਾ, ਸਾਡੇ ਬਾਰੇ ਦੱਸਿਆ ਕਿਸੇ ਨੇ ਤੇ ਬਹੁਤ ਹਾਲਾਤ ਉਦੋਂ ਮਾੜੇ ਸੀ ਗਾਂ ਦੇ। ਗਾਂ ਇੱਕ ਹਿਸਾਬ ਦੀ ਬੈਠ ਚੁੱਕੀ ਸੀ, ਐਨਰਜੀ ਲੈਵਲ ਇਹਦਾ ਲੋ ਹੋ ਗਿਆ ਸੀ ਤੇ ਕਿਉਂਕਿ ਇਲਾਜ ਗਲਤ ਚੱਲ ਰਿਹਾ ਸੀ ਹਫਤੇ ਇੱਕ ਤੋਂ ਲਗਾਤਾਰ। ਜਦੋਂ ਸਹੀ ਚੀਜ਼, ਹੈ ਨਾ, ਗਲਤ ਚੀਜ਼ ਜਾਣੀ ਪੇਟ ਦੇ ਅੰਦਰ, ਜਦੋਂ ਪੀਐਚ ਵਧੀ ਆ ਤੇ ਮਿੱਠਾ ਸੋਡਾ ਤੇ ਜ਼ਹਿਰ ਆ ਨਾ ਉਹਦੇ ਲਈ। ਤੇ ਕੁਝ ਗਲਤੀਆਂ ਦੇ ਕਾਰਨ, ਮਤਲਬ ਦੇਸੀ ਦਵਾਈ ਗਲਤੀਆਂ ਤੇ ਇਹ ਚੀਜ਼ਾਂ ਦੇ ਕਾਰਨ ਗਾਈਂ ਦਾ ਨੁਕਸਾਨ, ਮਤਲਬ ਮੌਤ ਦੇ ਮੂੰਹ ਵਿੱਚ ਸੀ ਗਾਈਂ। ਗੋਹਾ ਗਾਵਾ ਪੱਠੇ ਪੁੱਠੇ ਬਿਲਕੁਲ ਬੰਦ ਸੀ ਇਹਦਾ। ਤੇ ਬਾਕੀ ਚਲੋ ਆਏ ਸੀ ਤੇ ਚੈੱਕ ਕੀਤੀ, ਇੱਕ ਦਿਨ ਹੀ ਗੇੜਾ ਮਾਰਿਆ ਆਪਾਂ ਨੇ ਤੇ ਦਵਾਈ ਦਵੂਈ ਲਿਖ ਕੇ ਦੇ ਗਏ, ਜਿਹੜੇ ਟੀਕੇ ਦੋ ਤਿੰਨ ਲੱਗੇ ਇਹਨੂੰ। ਤੇ ਅੱਜ ਗਾਂ ਤੁਹਾਡੇ ਸਾਹਮਣੇ ਆਏ ਸੀ, ਇੱਥੇ ਲਾਗੋਂ ਦੀ ਲੰਘਣ ਡਏ, ਮੈਂ ਦਰਸ਼ਨ ਮੇਲੇ ਕਰਾ ਦਈਏ, ਕਿਉਂਕਿ ਗਾਂ ਜਿਹੜੀ ਇਹਨੀ ਮੌਤ ਦੇ ਮੂੰਹ ਦੇ ਵਿੱਚ ਸੀ ਤੇ ਹੁਣ ਗਾਲੀ ਕਰਦੀ ਪਈ ਆ, ਓਕੇ ਆ ਬਿਲਕੁਲ, ਬੰਨ ਬੁੰਨ ਗਿਆ ਇਹਦਾ ਕੁੱਲ ਜੋ ਵੀ। ਤੇ ਬਾਕੀ ਭਾਜੀ ਨਾਲ ਵੀ ਕਰਨੇ ਆ ਗੱਲਬਾਤ, ਦੱਸਣਗੇ ਜ਼ਰੂਰ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਹਾਂਜੀ। ਤੇ ਕਿੰਨੇ ਦਿਨਾਂ ਦੀ ਗਾਂ ਬਿਮਾਰ ਸੀ, ਇਹ ਦੱਸਿਓ ਮਾੜਾ ਜਿਹਾ।
ਇਹ ਭਾਜੀ ਇਹਨਾਂ ਨੂੰ ਹਫ਼ਤਾ ਹੀ ਹੋ ਗਿਆ ਸੀ ਤੇ ਹਫ਼ਤਾ ਹੀ ਤੇ।
ਦੱਸਿਓ ਗੱਲ ਆ।
ਆਪਣੇ ਮਤਲਬ ਜਿਹੜੇ ਆਪਣੇ ਲਾਗੇ ਚਾਗੇ ਦੇ ਸਾਡੇ ਪੁਰਾਣੇ ਡਾਕਟਰ ਸੀ, ਅਸੀਂ ਸਾਰਿਆਂ ਨੂੰ ਵਿਖਾ ਲਿਆ ਤੇ ਉਹ ਨਹੀਂ।
ਪੁਰਾਣੇ ਮਤਲਬ ਕਈ ਜਿਹੜੇ ਰਿਟਾਇਰ ਵੀ ਹੋ ਜਾਂਦੇ ਬੰਦੇ।
ਹਾਂ, ਮਤਲਬ ਆਪਣੇ ਜਾਣਕਾਰ ਸੀ ਜਿਹੜੇ ਇੱਥੇ ਆਪਣੇ ਲਾਗੇ ਚਾਗੇ। ਫਿਰ ਤੁਹਾਡਾ ਪਤਾ ਲੱਗਾ ਸਾਨੂੰ ਕੋਈ।
ਕਿਹਨੇ ਦੱਸਿਆ ਆਪਣੇ ਬਾਰੇ?
ਤੁਹਾਡੇ ਬਾਰੇ ਉਹਨਾਂ ਦੱਸਿਆ ਜੀ। ਸਾਡੇ ਰਿਸ਼ਤੇਦਾਰ ਬਰੀਲੇ ਵਾਲੇ ਦੱਸਿਆ।
ਅੱਛਾ, ਹਫ਼ਤੇ ਤੋਂ ਖਾਣ ਪੀਣ ਲਈ ਵੀ ਦੇਣ ਡੇ ਸਾਰਾ ਕੁਝ ਇਹਨੂੰ?
ਸਭ ਕੁਝ ਭਾਜੀ ਦਿੱਤਾ ਉਹਨਾਂ, ਦਵਾਈ ਦਵੂਈ ਦਿੱਤੀ, ਸਭ ਕੁਝ।
ਸਾਰਾ ਕੁਝ ਕੀਤਾ?
ਹਾਂ, ਸਭ ਕੁਝ, ਸੋਡਾ ਸਾਡਾ ਵੀ ਬਿਲਕੁਲ ਛੱਡ ਗਈ, ਅਸੀਂ ਤੇ ਆਖਿਆ ਬਸ ਗਈ।
ਤੇ ਦਿੱਤਾ। ਪੱਠੇ ਬਿਲਕੁਲ ਛੱਡ ਗਈ? ਜਿੱਦਣ ਆਏ ਉਦਣ ਬੈਠੀ ਹੈ ਨਾ ਭਾਜੀ ਤੁਸੀਂ ਇੱਥੇ?
ਬਹਿ ਗਈ ਸੀ ਮੁੜ ਕੇ ਤੇ।
ਤੇ ਬਹਿ ਗਈ ਕਿਉਂਕਿ ਖਾਧਾ ਪੀਤਾ ਨਹੀਂ ਕੁਝ, ਗੋਹਾ ਹੀ ਨਹੀਂ ਕੀਤਾ ਤੇ ਬਹਿਣਾ ਸੀ ਨਾ ਉਹਨੇ।
ਹਾਂਜੀ ਭਾਈ। ਤੇ ਅਸੀਂ ਅੱਜ ਆਖਿਆ ਬਸ ਗਈ ਹੁਣ ਤੇ।
ਹੁਣ ਤੇ ਮੈਂ ਕਿੰਨੀ ਵਾਰੀ ਆਇਆ ਤੁਹਾਡੇ ਕੋਲ, ਦੱਸ ਦਿਓ ਜ਼ਰੂਰ।
ਤੁਸੀਂ ਭਾਈ ਇੱਕੋ ਦਿਨ ਹੀ ਆਏ ਸੀ।
ਇੱਕੋ ਦਿਨ ਹੀ ਆਏ ਨਾ?
ਹਾਂ, ਤੇ ਇੱਕੋ ਦਿਨ ਹੀ ਤੁਸੀਂ ਆਏ ਤੇ ਇੱਕੋ ਦਿਨ ਦਵਾਈ ਦਵੂਈ ਦੇ ਕੇ ਗਏ।
ਹਾਂ।
ਤੇ ਅਗਲੇ ਦਿਨ ਉੱਠ ਪਈ ਆ।
ਤੇ ਉੱਠ ਵੀ ਪਈ ਤੇ ਪੱਠੇ ਵੀ ਖਾਣ ਡੈ ਪਈ।
ਪੱਠੇ ਪੁੱਠੇ ਹੁਣ ਵੇਖ ਲਓ ਤੁਹਾਡੇ ਸਾਹਮਣੇ ਆ, ਤੇ ਦੁੱਧ ਦੱਧ ਵੀ ਦੇਣ ਡੈ ਪਈ ਹੁਣ, ਨਹੀਂ ਤੇ ਦੁੱਧ ਤੋਂ ਬੰਦ ਹੋ ਗਈ।
ਕੋਈ ਫਰਕ ਜਾਪਦਾ ਸੀ, ਮਤਲਬ ਕੋਈ ਡਾਕਟਰੀ ਦਾ ਕੋਈ ਪੁਆਇੰਟ? ਇਹ ਭਾਜੀ ਹੋਣੀਂ ਨੋਟ ਕੀਤੀ ਚੀਜ਼।
ਹਾਂਜੀ।
ਤੁਸੀਂ ਉਦਣ ਇੱਥੇ ਨਹੀਂ ਹੈ ਨਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਕਿੱਦਾਂ ਗਾਂ ਠੀਕ ਹੋ ਗਈ ਫਿਰ?
ਹਾਂਜੀ, ਹੋ ਗਈ ਠੀਕ ਆ।
ਤੇ ਮਤਲਬ ਕਾਫੀ ਚਾਰਾ ਕੀਤਾ ਤੁਸੀਂ ਪਹਿਲਾਂ ਵੀ, ਹੈ ਨਾ?
ਬੜਾ ਚਾਰਾ ਕੀਤਾ ਜੀ।
ਤੇ ਆਪਾਂ ਕਿੰਨੀ ਕੁ ਵਾਰੀ ਆਏ ਤੁਹਾਡੇ ਕੋਲ?
ਤੁਸੀਂ ਇੱਕੋ ਵਾਰੀ ਆਏ ਜੀ।
ਤੇ ਦੱਸਿਆ ਆਪਣੇ ਬਾਰੇ ਕਿਸੇ ਨੇ, ਹੈ ਨਾ?
ਹਾਂਜੀ, ਹਾਂਜੀ, ਆਹ ਰਿਸ਼ਤੇਦਾਰ ਸਾਡੇ।
ਠੀਕ ਹੈ ਜੀ। ਹਾਂਜੀ। ਤੇ ਹੁਣ ਗਾਂ ਕਿਵੇਂ ਆ?
ਹੁਣ ਤੁਹਾਡੇ ਸਾਹਮਣੇ ਵੇਖੋ, ਠੀਕ ਆ।
ਤੇ ਬਿਲਕੁਲ ਗੋਹਾ ਪੱਠੇ ਪੁੱਠੇ ਬੰਦ, ਗੋਹਾ ਬਿਲਕੁਲ ਨਹੀਂ ਕੀਤਾ?
ਬਿਲਕੁਲ ਨਹੀਂ ਕੀਤਾ ਜੀ।
ਤੇ ਚਲੋ ਆਏ ਸੀ, ਹੱਥ ਲਾਇਆ ਤੇ ਗੋਹਾ ਤੁਹਾਨੂੰ ਨਾਲ ਦੀ ਨਾਲ ਹੀ ਆਪਾਂ ਦੱਸਤਾ ਸੀ।
ਹਾਂਜੀ, ਹਾਂਜੀ।
ਤੇ ਹੁਣ ਦਵਾਈ ਦਵੂਈ ਦੇਣ ਡੇ, 2-3 ਦਿਨ ਦੀ ਲਿਖ ਕੇ ਦਿੱਤੀ ਇਹਨੂੰ, ਹੈ ਨਾ?
ਹਾਂਜੀ, ਹਾਂਜੀ।
ਤੇ ਬਾਕੀ ਇੱਕ ਮਤਲਬ ਆਪਾਂ ਗੱਲ ਕਰਦੇ ਕਿ ਬੰਨ ਤਾਂ ਕੀ ਲੱਗਦਾ ਸੀ ਤੁਹਾਨੂੰ, ਕੀ ਸੀ ਇਹ? ਮਤਲਬ ਬੰਨ ਹੀ ਕਹਿੰਦੇ?
ਬੰਨ ਹੀ ਕਹਿੰਦੇ।
ਬੰਨ ਹੀ ਕਹਿੰਦੇ।
ਹਾਂਜੀ।
ਤੇ ਇੱਕ ਉਹ ਇਲਾਜ ਚੱਲਦਾ ਰਿਹਾ ਤਾਂ ਹੀ ਠੀਕ ਹੋ ਗਈ ਫਿਰ ਇਹ?
ਨਹੀਂ, ਤੁਸੀਂ ਕੀਤੀ ਹੈ।
ਠੀਕ ਹੈ ਨਾ ਭਾਜੀ? ਤੇ ਹੈਂ?
ਠੀਕ।
ਕਰੋ ਗੱਲਬਾਤ ਤੁਸੀਂ, ਕੋਈ ਨਹੀਂ।
ਅਸੀਂ ਤੇ ਛੱਡ ਗਏ ਆਂ ਵੀ ਬਸ ਗਈ ਹੁਣ।
ਨਹੀਂ, ਜਦੋਂ ਮੈਂ ਆਣ ਕੇ ਵੇਖੀ ਉਦੋਂ ਵੀ ਉਦੋਂ ਬੈਠੀ ਤੇ ਐਂ ਮਤਲਬ ਸੁਸਤ ਜਿਹਾ ਕੰਮ ਸੀ ਤੇ ਮੈਨੂੰ ਲੱਗਦਾ ਸੀ ਉੱਠਣਾ ਵੀ ਨਹੀਂ ਇਹਨੇ।
ਉਦੋਂ ਤਾਂ ਬੈਠੀ ਉਹ ਤਾਂ ਸਹੀ ਗੱਲ ਆ, ਅਸੀਂ ਵੀ ਆਖਿਆ ਵੀ ਹੁਣ ਨਹੀਂ।
ਕੋਈ ਆਪਾਂ 2-3 ਦਿਨ ਲਗਾਤਾਰ ਕੋਈ ਗਲੂਕੋਜ਼ ਤਾਂ ਨਹੀਂ ਲਾਇਆ ਜਾਂ ਆਏ ਤਾਂ ਨਹੀਂ ਕੁਝ?
ਤੁਸੀਂ ਇੱਕੋ ਦਿਨ ਦਵਾਈ ਦਵੂਈ ਦੇ ਕੇ ਗਏ ਬਸ।
ਤੇ ਇੰਨੇ 'ਚ ਗਾਂ ਕਾਇਮ ਹੋ ਗਈ।
ਅਗਲੇ ਦਿਨ ਕਾਇਮ ਹੋ ਗਈ।
ਠੀਕ ਹੈ ਜੀ।
ਪੱਠੇ ਤੇ ਹੁਣ ਤੇ 4-5 ਦਿਨ ਹੋ ਗਏ ਆ, ਹੁਣ ਤੇ ਦੁੱਧ ਦਾ ਦੇਣ ਡਈ ਵੀ ਪੂਰਾ।
ਉਹ ਤਾਂ ਚਲੋ ਠੀਕ ਹੋ ਗਈ, ਮੋੜਾ ਪੈ ਗਿਆ, ਉਹ ਤਾਂ ਸਾਰਾ ਦੁੱਧ ਦਾ ਤੇ ਸਾਰਾ ਕੁਝ ਹੀ ਠੀਕ ਹੋ ਜਾਣਾ ਉਹਦਾ।
ਹਾਂਜੀ।
ਤੇ ਬਾਕੀ ਵਧੀਆ ਲੱਗਾ ਫਿਰ, ਡਾਕਟਰੀ ਵਧੀਆ ਲੱਗੀ ਉਹਦੀ?
ਹਾਂਜੀ ਭਾਜੀ, ਵਧੀਆ ਲੱਗੀ।
ਪਿੰਡ ਦੱਸ ਦਿਓ ਮਾੜਾ ਜਿਹਾ ਕਿਹੜਾ ਆਪਣਾ?
ਪਿੰਡ ਸਾਡਾ ਮੋਮਨਪੁਰ ਜੀ।
ਮੋਹਨਪੁਰ।
ਹਾਂਜੀ।
ਨੇੜੇ ਕਲਾਨੌਰ ਹੀ ਲੱਗਦਾ?
ਹਾਂ, ਕਲਾਨੌਰ, ਡੇਰਾ ਬਾਬਾ ਨਾਨਕ ਦੋਵੇਂ ਸਾਨੂੰ ਲਾਗੇ ਲੱਗਦੇ।
ਠੀਕ ਹੈ, ਠੀਕ ਹੈ ਭਾਜੀ, ਧੰਨਵਾਦ ਤੁਹਾਡਾ ਵੀ, ਧੰਨਵਾਦ ਜੀ ਬਹੁਤ ਬਹੁਤ ਗੱਲ ਕਰਨ ਲਈ। ਤੇ ਆਹ ਗਾਂ ਦੇ ਦਰਸ਼ਨ ਕਰਾਏ ਤੁਹਾਨੂੰ ਫੇਰ। ਇਹ ਗਾਂ ਮਤਲਬ ਉਹ ਹਾਲਾਤ ਮਾੜੇ ਹੋ ਗਏ ਸੀ ਤੇ ਇੱਕ ਐਨਰਜੀ ਲੈਵਲ ਕੰਡੀਸ਼ਨ ਬਿਲਕੁਲ ਲੋ ਹੋ ਗਈ, ਬਹਿ ਗਈ ਸੀ ਇਹ ਗਾਂ। ਤੁਹਾਨੂੰ ਪਤਾ ਗੋਕਾ ਬੈਠਾ ਵੀ ਬੜਾ ਮਾੜਾ, ਦੋ ਚੀਜ਼ਾਂ ਦਾ ਹੋ ਗਿਆ ਇਹਦੇ ਤੇ, ਇੱਕ ਬਹਿਣ ਵਾਲਾ ਵੀ ਤੁਹਾਨੂੰ ਪਤਾ ਮਾੜਾ ਕੰਮ ਆ, ਤੇ ਦੂਜਾ ਇੱਕ ਰੁਕਾਵਟ ਹੋਵੇ, ਭਾਵੇਂ ਤੁਸੀਂ ਬੰਨ੍ਹ ਲਾ ਲਓ, ਕੁਝ ਵੀ ਲਾ ਲਓ, ਪਰ ਦੋ ਚੀਜ਼ਾਂ ਦੀ ਮਾਰ, ਆਪਾਂ ਦੋਵੇਂ ਚੀਜ਼ਾਂ ਨੂੰ ਸਹੀ ਕੀਤਾ ਤੇ ਜਲਦ ਤੋਂ ਜਲਦ ਗਾਂ ਨੂੰ ਦੁੱਧ ਤੇ ਲਿਆਂਦਾ, ਪੱਠੇ ਪੁੱਠੇ ਖਾਣ ਡਈ ਆ, ਠੀਕ ਠਾਕ ਆ, ਲਾਗੇ ਆਏ ਤੇ ਤਾਂ ਕਰਕੇ ਆਪਾਂ ਗੱਲਬਾਤ ਕੀਤੀ ਆ। ਵੀਡੀਓ ਬਣਾਉਣ ਦਾ ਚਲੋ ਮੌਕਾ ਮਿਲਿਆ, ਕਿਉਂਕਿ ਆਪਣੇ ਤੋਂ ਪਹਿਲਾਂ ਦੋ ਤਿੰਨ ਬੰਦੇ ਲੱਗੇ ਰਹੇ, ਚਲੋ ਜੋ ਵੀ ਆ, ਜਿੱਦਾਂ ਵੀ ਆ, ਨਾ ਸਮਝ ਆਈ ਹੋਊਗੀ ਤੇ ਗਾਂ ਦੇ ਇਹ ਹਾਲਾਤ ਹੋ ਗਏ ਸੀ। ਤੇ ਚਲੋ ਇੱਕ ਦਿਨ ਹੀ ਆਏ ਆ ਤੇ ਇੱਕ ਦਿਨ 'ਚ ਹੀ ਦੱਸਤਾ ਕਿ ਦੁਬਾਰਾ ਆਪਾਂ ਨਹੀਂ ਆਏ ਹੈਗੇ, ਤੇ ਇੱਕ ਦਿਨ ਦੇ ਵਿੱਚ ਹੀ ਆਪਾਂ ਇਹਨੂੰ ਮੋੜਾ ਪਾਤਾ, ਕਾਇਮ ਕਰਤਾ ਸੀ। ਚਲੋ ਚੰਗੀ ਲੱਗੀ ਵੀਡੀਓ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰ ਦਿਓ ਮੇਰੇ ਵੀਰ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।